ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਆਸਾਨ ਤਰੀਕੇ ਨਾਲ ਗੋਲ ਗੱਪੇ। ਸਿਰਫ ਆਪਾਂ ਦਸ ਮਿੰਟਾਂ ਵਿੱਚ ਦੀ ਗੋਲ ਗੱਪੇ ਬਣਾ ਕੇ ਤਿਆਰ ਕਰਾਂਗੇ। ਨਾਲੇ ਆਪਾਂ ਪਾਣੀ ਬਣਾਵਾਂਗੇ ਤੇ ਨਾਲੇ ਆਪਾਂ ਮਸਾਲਾ ਤਿਆਰ ਕਰਾਂਗੇ ਗੋਲ ਗੱਪਿਆਂ ਦਾ। ਉਹਦੇ ਵਾਸਤੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ ਵੀ ਆਪਾਂ ਦਸ ਮਿੰਟਾਂ ਵਿੱਚ ਤੇ ਕਿਸ ਤਰ੍ਹਾਂ ਬਣਾਉਣੇ ਆ ਗੋਲ ਗੱਪੇ ਤੇ ਕਿਸ ਤਰ੍ਹਾਂ ਆਪਾਂ ਬਣਾਉਣੇ ਆ ਪਾਣੀ। ਹਾਂਜੀ, ਫਿਰ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਗੋਲ ਗੱਪਿਆਂ ਦਾ ਪਾਣੀ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਪਾ ਦਾਂਗੇ ਹੁਣ ਇੱਕ ਭਾਂਡੇ ਦੇ ਵਿੱਚ ਜਲ ਜੀਰਾ। ਦੋ ਪਾਊਚ ਆਪਾਂ ਜਲ ਜੀਰੇ ਦੇ ਲਏ ਆ। ਤੇ ਹੁਣ ਪਾ ਦਾਂਗੇ ਆਪਾਂ ਪਾਣੀ। ਪਾਣੀ ਆਪਾਂ ਓਨਾ ਕੁ ਪਾਵਾਂਗੇ ਜਿੰਨਾ ਕੁ ਆਪਣੇ ਕੋਲ ਜਲ ਜੀਰਾ ਪਾਊਡਰ ਹੈਗਾ। ਇੱਕ ਚਮਚ ਪਾ ਦਾਂਗੇ ਨਿੰਬੂ ਦਾ ਰਸ। ਤੇ ਹੁਣ ਪਾ ਦਾਂਗੇ ਆਪਾਂ ਇਮਲੀ ਦਾ ਪਾਣੀ। ਇਮਲੀ ਨੂੰ ਨਾ ਭਿਉਂ ਕੇ ਰੱਖਤਾ ਸੀਗਾ ਅੱਧਾ ਕੁ ਘੰਟਾ ਪਹਿਲਾਂ, ਤੇ ਉਸ ਤੋਂ ਬਾਅਦ ਆਪਾਂ ਚਾਹ ਪੂਣੀ ਦੇ ਨਾਲ ਇਹਨੂੰ ਪੁਣ ਲਿਆ ਸੀਗਾ। ਤੇ ਹੁਣ ਆਪਾਂ ਚਾਰ ਪੰਜ ਚਮਚ ਆਪਾਂ ਇਮਲੀ ਦਾ ਪਾਣੀ ਪਾਤਾ ਹੈਗਾ। ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਹਰਾ ਧਨੀਆ, ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਕੱਟਿਆ ਪਿਆਜ਼, ਤੇ ਅੱਧਾ ਕੁ ਚਮਚ ਪਾ ਦਾਂਗੇ ਆਪਾਂ ਭੁੰਨਿਆ ਜੀਰਾ ਪਾਊਡਰ, ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ, ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ, ਤੇ ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਕਿਉਂਕਿ ਮੈਂ ਹਰੀ ਮਿਰਚ ਐਡ ਨਹੀਂ ਕੀਤੀ, ਇਸ ਕਰਕੇ ਮੈਂ ਥੋੜੀ ਜਿਹੀ ਲਾਲ ਮਿਰਚ ਐਡ ਕੀਤੀ ਹੈਗੀ ਆ, ਜ਼ਿਆਦਾ ਨਹੀਂ ਕੀਤੀ ਹੈਗੀ। ਤੇ ਹੁਣ ਆਪਾਂ ਪਾ ਦਾਂਗੇ ਬੂੰਦੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ ਕੜਛੀ ਦੇ ਨਾਲ। ਦੇਖੋ, ਗੋਲ ਗੱਪਿਆਂ ਦਾ ਪਾਣੀ ਬਣ ਕੇ ਤਿਆਰ ਹੋ ਗਿਆ। ਬਸ ਸਿਰਫ ਦੋ ਕੁ ਮਿੰਟ ਹੀ ਲੱਗਿਆ ਪਾਣੀ ਬਣਾਉਣ ਤੇ, ਕਿਉਂਕਿ ਸਾਰਾ ਸਮਾਨ ਆਪਾਂ ਪਹਿਲਾਂ ਹੀ ਰੈਡੀ ਕਰਕੇ ਰੱਖ ਲਿਆ ਸੀਗਾ ਤੇ ਪਾਣੀ ਬਣਾਉਣ ਤੇ ਬਿਲਕੁਲ ਵੀ ਟਾਈਮ ਨਹੀਂ ਲੱਗਿਆ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਹੁਣ ਆਲੂ ਮਸਾਲਾ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਚਾਰ ਉਬਲੇ ਹੋਏ ਆਲੂ ਲਏ ਆ। ਤੇ ਹੁਣ ਆਪਾਂ ਇੱਕ ਲੈ ਲਾਂਗੇ ਇਸ ਤਰ੍ਹਾਂ ਦਾ ਬਰਤਨ, ਤੇ ਆਲੂਆਂ ਨੂੰ ਆਪਾਂ ਹੁਣ ਇਸ ਤਰ੍ਹਾਂ ਹੱਥ ਨਾਲ ਹੀ ਮੈਸ਼ ਕਰ ਦਾਂਗੇ। ਚੰਗੀ ਤਰ੍ਹਾਂ ਮੈਸ਼ ਨਹੀਂ ਕਰਨੇ ਹੁੰਦੇਗੇ, ਥੋੜੀਆਂ ਬਹੁਤੀਆਂ ਗੁਠਲੀਆਂ ਜਿਹੀਆਂ ਇਹਦੇ ਵਿੱਚ ਰਹਿਣੀਆਂ ਚਾਹੀਦੀਆਂ, ਫੇਰ ਹੀ ਆਲੂ ਮਸਾਲਾ ਵਧੀਆ ਤਿਆਰ ਹੁੰਦਾ ਹੈਗਾ। ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ। ਹੁਣ ਇੱਕ ਪਿਆਜ਼ ਪਾ ਦਾਂਗੇ ਬਰੀਕ ਕੱਟਿਆ ਹੋਇਆ, ਤੇ ਥੋੜਾ ਜਿਹਾ ਪਾ ਦਾਂਗੇ ਹਰਾ ਧਨੀਆ ਬਰੀਕ ਕੱਟਿਆ ਹੋਇਆ, ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਹੁਣ ਦੋ ਚਮਚ ਇਮਲੀ ਦਾ ਪਾਣੀ। ਬਸ ਇੱਕ ਚਮਚ ਦੇ ਹਿਸਾਬ ਨਾਲ ਪਾ ਦਾਂਗੇ ਨਿੰਬੂ ਦਾ ਰਸ, ਤੇ ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਤੇ ਨਮਕ ਪਾ ਦਾਂਗੇ ਆਪਾਂ ਸਵਾਦ ਅਨੁਸਾਰ। ਇਹ ਆਪਾਂ ਕਾਲਾ ਨਮਕ ਪਾਇਆ। ਅੱਧਾ ਚਮਚ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ, ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ, ਤੇ ਥੋੜਾ ਜਿਹਾ ਪਾ ਦਾਂਗੇ ਚਿੱਟਾ ਨਮਕ। ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਬਾਕੀ ਸਿਰੇ ਤਿੱਖੇ ਤੁਸੀਂ ਨੂਣ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਵੀ ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹੋ, ਉਸੇ ਹਿਸਾਬ ਨਾਲ ਤੁਸੀਂ ਪਾ ਲੈਣਾ ਗਾ ਨੂਣ ਮਿਰਚ। ਹਾਂਜੀ, ਮਸਾਲਾ ਵੀ ਆਪਾਂ ਗੋਲ ਗੱਪਿਆਂ ਦਾ ਬਣਾ ਕੇ ਤਿਆਰ ਕਰ ਲਿਆ ਹੈਗਾ। ਦੇਖੋ ਆਲੂ ਮਸਾਲਾ ਕਿੰਨਾ ਵਧੀਆ ਤਿਆਰ ਹੋ ਗਿਆ। ਹੁਣ ਆਪਾਂ ਬਣਾਵਾਂਗੇ ਗੋਲ ਗੱਪੇ। ਹਾਂਜੀ, ਇਧਰ ਆਪਣੇ ਕੋਲੇ ਹੈਗੇ ਆ ਰੈਡੀਮੇਡ ਗੋਲ ਗੱਪੇ ਤੇ ਆਪਾਂ ਇਹ ਬਸ ਥੋੜੇ ਟਾਈਮ 'ਚ ਦੀ ਫਰਾਈ ਕਰਕੇ ਤਿਆਰ ਕਰ ਲਾਂਗੇ। ਇੱਧਰ ਆਪਾਂ ਹੁਣ ਤੇਲ ਗਰਮ ਕਰ ਲਿਆ ਇਹਨਾਂ ਨੂੰ ਫਰਾਈ ਕਰਨ ਵਾਸਤੇ। ਹੁਣ ਆਪਾਂ ਇਹ ਗੋਲ ਗੱਪੇ ਇਹਦੇ ਵਿੱਚ ਛੱਡ ਦਾਂਗੇ ਤੇਲ ਵਿੱਚ। ਫਟਾਫਟ ਇਹ ਬਣ ਕੇ ਤਿਆਰ ਹੋ ਜਾਣਗੇ। ਤੇਲ ਥੋੜਾ ਜ਼ਿਆਦਾ ਗਰਮ ਸੀਗਾ, ਇਸ ਕਰਕੇ। ਅੱਧਿਆਂ ਨੂੰ ਆਪਾਂ ਕੱਢ ਲੈਂਦੇ ਹਾਂ। ਦੇਖ ਕਿੰਨੇ ਵਧੀਆ ਲੱਗਦੇ ਆ ਗੋਲ ਗੱਪੇ। ਹੁਣ ਆਪਾਂ ਇਹਨਾਂ ਨੂੰ ਕੱਢ ਦਿੰਦੇ ਹਾਂ ਤੇਲ ਚੋਂ। ਦੇਖੋ ਜਿਵੇਂ ਹੁੰਦੀ ਹੈ ਨਾ ਬੱਚਿਆਂ ਦੇ ਖੇਡਣ ਵਾਲੀਆਂ ਬੋਲਾਂ ਛੋਟੀਆਂ ਛੋਟੀਆਂ, ਉਹਨਾਂ ਨੂੰ ਇਹ ਬਣ ਕੇ ਤਿਆਰ ਹੋ ਗਏ। ਕਿੰਨੇ ਵਧੀਆ ਲੱਗਦੇ ਹੈਗੇ ਆ। ਮੈਂ ਤਾਂ ਤੁਹਾਨੂੰ ਦਸ ਮਿੰਟਾਂ ਦਾ ਕਿਹਾ ਸੀ, ਸਿਰਫ ਇਹ ਮੈਨੂੰ ਲੱਗਦਾ ਸਿਰਫ ਸੱਤ ਕੁ ਮਿੰਟ ਹੀ ਲੱਗਣਗੇ, ਕਿਉਂਕਿ ਆਪਾਂ ਨੂੰ ਚਾਰ ਪੰਜ ਮਿੰਟ ਲੱਗੇ ਹੈਗੇ ਆ ਪਾਣੀ ਬਣਾਉਣ ਤੇ ਤੇ ਮਸਾਲਾ ਬਣਾਉਣ ਤੇ। ਤੇ ਹੁਣ ਆਪਾਂ ਨੂੰ ਬਸ ਇਹ ਦੋ ਤਿੰਨ ਮਿੰਟ ਇਹਨਾਂ ਤੇ ਫਰਾਈ ਕਰਨ ਤੇ ਲੱਗ ਜਾਣਗੇ। ਸੱਤ ਅੱਠ ਮਿੰਟ ਲੱਗਣਗੇ ਇਹਨਾਂ ਨੂੰ ਬਣਾਉਣ ਤੇ ਸਾਰੇ ਸਮਾਨ ਨੂੰ। ਬਸ ਨਾਲ ਦੀ ਨਾਲ ਇਹਨਾਂ ਨੂੰ ਹਿਲਾਈ ਜਾਵੇ, ਕਿਉਂਕਿ ਨਾ ਇੱਕ ਪਾਸੇ ਫਿਰ ਚੰਗ ਸੇਕ ਜਾਂਦੇ ਹੈਗੇ ਨਾ, ਜ਼ਿਆਦਾ ਸੇਕ ਲੱਗ ਜਾਂਦਾ। ਬਸ ਐਂ ਹਿਲਾਈ ਜਾਵਾਂਗੇ ਨਾ ਤੇ ਵਧੀਆ ਇਹ ਫੁੱਲ ਜਾਣਗੇ। ਦੇਖੋ ਕਿੰਨੇ ਵਧੀਆ ਬਣ ਗਏ ਹੈਗੇ ਆ ਗੋਲ ਗੱਪੇ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਨਾਲੇ ਨਾ ਜ਼ਿਆਦਾ ਤੇਲ ਵੀ ਨਹੀਂ ਲੱਗਦਾ ਗਾ ਇਹਨਾਂ ਤੇ, ਬਸ ਥੋੜੇ ਤੇਲ ਵਿੱਚ। ਦੇਖੋ ਕਿੰਨਾ ਕੁ ਤੇਲ ਪਾਇਆ ਗਾ ਆਪਾਂ, ਜ਼ਿਆਦਾ ਤੇਲ ਨਹੀਂ ਪਾਇਆ। ਇਹ ਟੋਟਲ ਨਾ ਮੇਰੇ ਕੋਲ ਦੋ ਪੈਕਟ ਸੀਗੇ ਤੇ ਇੱਕ ਪੈਕਟ ਦੇ ਵਿੱਚ ਇਹ ਬਾਰਾਂ ਪੀਸ ਸੀਗੇ ਤੇ ਟੋਟਲ ਆਪਣੇ ਕੋਲੇ ਹੈਗੇ ਆ ਚੌਵੀ ਗੋਲ ਗੱਪੇ। ਹਾਂਜੀ, ਸਾਰੇ ਗੋਲ ਗੱਪੇ ਆਪਾਂ ਬਣਾ ਕੇ ਤਿਆਰ ਕਰ ਲਏ ਆ। ਦੇਖੋ ਕਿੰਨੇ ਵਧੀਆ ਤੇ ਕਿੰਨੇ ਸੌਖੇ ਤਰੀਕੇ ਨਾਲ ਤੇ ਕਿੰਨੇ ਆਪਾਂ ਇਹ ਜਲਦੀ ਗੋਲ ਗੱਪੇ ਬਣਾਏ ਹੈਗੇ ਆ। ਹਾਂਜੀ, ਦੇਖੋ ਆਪਾਂ ਸਾਰਾ ਸਮਾਨ ਰੈਡੀ ਕਰ ਲਿਆ ਹੈਗਾ, ਆਪਣਾ ਮਸਾਲਾ ਵੀ ਤਿਆਰ ਹੋਇਆ ਹੈਗਾ, ਪਾਣੀ ਵੀ ਹੈਗਾ ਤੇ ਆਪਣੇ ਗੋਲ ਗੱਪੇ ਵੀ ਬਣ ਕੇ ਤਿਆਰ ਹੋ ਗਏ। ਕਿੰਨੇ ਵਧੀਆ ਗੋਲ ਗੱਪੇ ਬਣੇ ਹੈਗੇ। ਹੁਣ ਆਪਾਂ ਇੱਕ ਤੁਹਾਨੂੰ ਪੀਸ ਭੰਨ ਕੇ ਵੀ ਦਿਖਾਉਣੇ। ਦੇਖੋ ਵਧੀਆ ਬਣੇ ਹੈਗੇ। ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰ ਲਾਂਗੇ। ਜਲਦੀ ਇਹ ਖਾਣੇ ਹੋਣ ਨਾ ਗੋਲ ਗੱਪੇ, ਜ਼ਿਆਦਾ ਜੀ ਕਰਦਾ ਹੋਵੇ ਤੇ ਰੈਡੀਮੇਡ ਇਸ ਤਰ੍ਹਾਂ ਤੁਸੀਂ ਦਸ ਮਿੰਟਾਂ ਵਿੱਚ ਦੀ ਗੋਲ ਗੱਪੇ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਵਧੀਆ ਜਿਹੜੇ ਇਹ ਗੋਲ ਗੱਪੇ ਬਣਦੇ ਹੈਗੇ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਕੋਈ ਆਪਣੇ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.